ਆਪਣੇ ਹੋ ਗਈ।
ਦੇ ਵਿੱਚ
ਭਾਈ ਰਣਜੀਤ ਸਿੰਘ ਜੀ, ਮੈਨੂੰ 10 ਮਿੰਟ ਦੇ ਦਿਓ।
ਲਓ ਮਹਾਰਾਜ, ਲਓ ਲਓ ਜੀ ਲਓ।
ਮੈਨੂੰ ਬੰਦੇ ਨੂੰ ਡਾਂਗ ਫੜਾ ਦਿਓ, ਦੋ ਕੰਮ ਕਰ ਲੈਣ ਦਿਓ, ਜਾਂ ਉਹਨਾਂ ਨਾਲ ਗੱਲ ਜਾਂ ਡਾਂਗ ਫੜਾ ਦਿਓ।
ਘੰਟਾ ਲਾਓ। ਨਹੀਂ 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 ਨਹੀਂ, ਬਾਬਾ ਪਰਮਜੀਤ ਸਿੰਘ ਜੀ, ਤੁਸੀਂ ਗੱਲ ਕਰੋ।
ਸਿੱਖਾਂ ਦੇ ਬੱਚੇ ਆਪਾਂ ਕੋਸ਼ਿਸ਼ ਪਤਾ ਕਰੀਏ, ਜੇ ਤੇ ਸਾਈ ਤੈਨੂੰ ਕੋਈ ਗੁਰੂ ਗ੍ਰੰਥ ਸਾਹਿਬ ਨਾਲੋਂ ਵੱਧ ਦੇ ਰਿਹਾ ਤੇ ਲੈ ਮੈਨੂੰ ਵੀ ਦਵਾ ਦੇ। ਜਵਾਬ ਦੇ, ਤੂੰ ਪ੍ਰਚਾਰ ਕਰਦਾ ਹਾਂ, ਲੋਕਾਂ ਨੂੰ ਜੋੜਦਾ ਤੂੰ ਸਾਈਆਂ ਨਾਲ,
ਨਹੀਂ ਜੀ, ਵੇਖੋ,
ਮੂੰਹ ਤੇਰਾ ਸੁੱਕੀ ਜਾਂਦਾ ਹੋਣਾ।
ਉਹਦੀ ਗੱਲ ਤੇ ਸੁਣ ਲਓ, ਸੁਣ।
ਮੈਂ ਤਾਂ ਵੇਖੋ ਜੀ, ਅਸੀਂ ਤਾਂ ਕੁਛ ਵੀ ਮਤਲਬ ਇਹਨਾਂ ਨਹੀਂ ਕੁਝ ਬੋਲਿਆ।
ਤੈਨੂੰ ਸਾਈ ਕੀ ਦਿੰਦੇ ਆ?
ਵੀਰੇ, ਧਰਮ ਨਾਲ ਗੱਦਾਰੀ ਕਰਨ ਵਾਲੀ ਫੇਰ ਉਹ
ਸਾਈ ਨੂੰ ਕੁਛ ਨਹੀਂ ਦਿੰਦੇ।
ਯਾਰ, ਤੂੰ ਉਹਨਾਂ ਦਾ ਸਗਨ ਨਹੀਂ ਹੈਗਾ, ਯਿਸੂ ਮਸੀਹ ਦਾ ਵੀ ਸਗਾ ਨਹੀਂ ਹੈਗਾ,
ਕੀ ਦਿੰਦੇ ਆ? ਉਹ ਤੈਨੂੰ ਕੀ ਦਿੰਦੇ ਆ? ਜੇ ਤੂੰ ਸੱਚਾ ਨਾ, ਤੂੰ ਸੱਚਮੁੱਚ ਸਾਈ ਬਣ ਗਿਆ ਹੁਣ, ਤੇ ਤੂੰ ਠੋਕ ਕੇ ਕਹਿੰਦਾ ਵੀ ਅਸੀਂ ਕੀਤਾ ਹੀ ਪ੍ਰਚਾਰ। ਮੈਂ ਕੱਢਦਾ ਗਾਲਾਂ ਲੈ ਯਿਸੂ ਮਸੀਹ ਨੂੰ, ਕੁਛ ਨਹੀਂ ਹੈਗਾ, ਉਹ ਮਿੱਟੀ ਹੈ ਮੇਰੇ ਗਾੜੀ, ਕੁੱਤੇ ਦਾ ਕੁੱਤਾ ਵੀ ਨਹੀਂ ਹੈਗਾ ਮੇਰੇ ਗਾੜੀ ਉਹ। ਮੈਂ ਤਾਂ ਠੋਕ ਕੇ ਕਹਿੰਦਾ ਸੀ, ਜਿਹਦਾ ਪਿਓ ਹੀ ਨਹੀਂ ਪਤਾ, ਪਤਾ ਹੀ ਨਹੀਂ ਜੰਮਿਆ ਕਿੰਨੋਂ ਆ, ਉਹਦੇ ਮਾਂ ਦਾ ਖਸਮ ਕਿਹੜਾ ਸੀ ਪਤਾ ਹੀ ਨਹੀਂ ਆ, ਉਹਦੀ ਕੀ ਹੋਂਦ ਆ।
ਜਿਹਦਾ ਪਿਓ ਹੀ ਨਹੀਂ ਪਤਾ ਕਿਹੜਾ ਲਾ ਗਿਆ ਖਾਲ ਕਿਹੜਾ ਨਹੀਂ। ਇੱਕ ਸਮਾਜ ਸੇਵਕ ਬੰਦਾ ਸੀ, ਉਹਨੂੰ ਤੁਸੀਂ ਜਲੂਸ ਕੱਢੀ ਜਾਂਦੇ ਜੇ।
ਮੈਂ ਕਹਿੰਦਾ ਹੀ ਠੋਕ ਕੇ ਲੈ, ਤੂੰ ਮੈਨੂੰ ਦੱਸ, ਤੂੰ ਕਰ ਗੱਲ ਹੁਣ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਸਿੱਖਾਂ ਬਾਰੇ, ਜੇ ਤੇਰੇ ਯੋਧਿਆਂ ਤੇ ਗੱਲ ਸਮਝ, ਕੱਖ ਨਹੀਂ ਹੈਗਾ ਉਹ। ਤੁਸੀਂ ਸਿੱਖਾਂ ਦੇ ਬੱਚੇ ਹੋ ਵੀਰ,
ਤੈਨੂੰ ਮੈਂ ਤਿੰਨਾਂ 13 ਵਾਲੀ ਜਿਹੜੀ ਕਹਾਵਤ ਸੁਣਾਈ ਹੈ ਨਾ, ਉਹਦਾ ਕਾਰਨ ਹੈ ਕੋਈ।
ਸਮਝ।
ਗੁਰੂ ਦੇ ਸਿੰਘ ਵੇਖ ਤਿੰਨ ਸੀ।
ਜੇ ਤੇ ਤੂੰ ਚੰਦ ਛਿਲੜਾਂ ਖਾਤਰ, ਸਿਰਫ ਚਾਰ ਪੈਸਿਆਂ ਖਾਤਰ ਉਧਰ ਗਿਆ, ਫਿਰ ਤੇ ਤੇਰੇ ਸਿਧਾਂਤ ਨਹੀਂ, ਫਿਰ ਤੂੰ ਪਿਓ ਦਾ ਨਹੀਂ, ਤੇਰੇ ਨਿਰਵੈਰ ਸਿੰਘ ਦਾ ਨਹੀਂ ਹੈਗਾ ਤੂੰ, ਸਮਝ। ਤੇ ਜੇ ਇਹ ਚੱਲ ਗਿਆ,
ਨਿਰਵੈਰ ਨਾਂ ਵੇਖ ਲਓ ਕਿੱਡਾ ਵਧੀਆ।
ਇਹ ਵਸਨ ਸਿੰਘ ਦਾ ਨਹੀਂ।
ਜੇ ਇਹ ਚੱਲ ਗਿਆ, ਵਸਣ ਸਿੰਘ ਦਾ ਨਹੀਂ ਹੈਗਾ ਫਿਰ। ਜਿਆਦੇ ਪਿਓ ਵਾਲਾ ਹਰਾਮ ਦਾ ਹੁੰਦਾ ਗੁਰੂ।